ਸੱਚੀ ਕਾਲ ਸਾਰਿਆਂ ਨੂੰ ਤੁਸੀਂ ਵੀ ਕਈ ਵਾਰ ਸੋਚਦੇ ਹੋਵੋ ਕਿ ਕੀ ਦਾਗਿਆਂ ਨਾਨੀਆਂ ਦੇ ਦਸਨ ਨੁਸਖੇ ਚਮਤਕਾਰ ਹੁੰਦੇ ਸੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ 40 ਐਸੇ ਨੁਸਖੇ ਜੋ ਸਰਦੀ ਵਿੱਚ ਵੀ ਕੰਮ ਕਰਨਗੇ ਤੇ ਗਰਮੀ ਵਿੱਚ ਵੀ ਕੰਮ ਕਰਨਗੇ ਇਹ ਇਹ ਹਰ ਇੱਕ ਰੋਗ ਦਾ ਇਲਾਜ ਹੈ ਪਰ ਬਹੁਤ ਘਟ ਜਾਣੇ ਇਸ ਨੂੰ ਜਾਣਦੇ ਹਨ ਵੀਡੀਓ ਐਂਡ ਤੱਕ ਦੇਖਿਓ ਤੁਹਾਡੇ ਲਈ ਹੈ ਇੱਕ ਰਾਮਬਨ ਨੁਸਖਾ ਜੋ ਐਂਡ ਤੇ ਹੀ ਮਿਲੇਗਾ ਸਿਰਫ ਉਹਨਾਂ ਨੂੰ ਮਿਲੇਗਾ ਜੋ ਐਂਡ ਤੱਕ ਦੇਖੇ ਰਹਿਣਗੇ ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਅੱਧੀ ਛੱਡ ਕੇ ਨਾ ਜਾਓ ਕਿਉਂਕਿ ਅੱਧਾ ਅਧੂਰਾ ਗਿਆਨ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੁੰਦਾ ਚਲੋ ਸ਼ੁਰੂ ਕਰੀਏ ਨੰਬਰ 1 ਸੌਂਫ ਪੀਸੀ गैस ਲਈ ਨੰਬਰ 2 ਅਜਵਾਇਨ ਤੇ ਕਾਲਾ ਨਮਕ পেট ਦਰਦ ਤੇ ਗੈਸ ਲਈ ਨੰਬਰ 3 ਅਲਸੀ ਦੇ ਬੀਜ ਹਾਰਟ ਲਈ ਫਾਇਦੇਮੰਦ ਨੰਬਰ 4 ਇੱਕ ਲਸਣ ਦੀ ਟੁੜੀ ਤੇ ਗੂੰਗੁਨਾ ਪਾਣੀ ਗਲੇ ਦੀ ਖਰਾਸ਼ ਖਤਮ ਨੰਬਰ 5 ਸਦਾ ਗਰਮ ਪਾਣੀ ਨਾਲ ਸਵੇਰੇ ਨਿੰਬੂ ਫੈਡ ਦੂਰ ਨੰਬਰ 6 ਚੰਦਨ ਪਾਊਡਰ ਤੇ ਗੁਲਾਬ ਜਲ ਚਮਕਦਾਰ ਚਿਹਰਾ ਨੰਬਰ 7 ਟਮਾਟਰ ਦਾ ਰਸ ਦਾਗ ਧੱਬੇ ਦੂਰ ਨੰਬਰ 8 ਐਲੋਵੇਰਾ ਜਲ ਨਿੰਮ ਤੇ ਨਿੰਬੂ ਪਿੰਪਲ ਖਤਮ ਨੰਬਰ 9 ਹਲਦੀ ਵਾਲਾ ਦੁੱਧ ਸ਼ਾਈਆਂ ਦੂਰ ਤੇ ਹਡੀਆਂ ਮਜ਼ਬੂਤ ਨੰਬਰ 10 ਪਿਆਜ਼ ਦਾ ਰਸ ਵਾਲਾਂ ਦੀ ਕੰਨ ਲਈ ਨੰਬਰ 11 ਆਮਲੇ ਦਾ ਜੂਸ ਜਾਂ ਮੁਰੱਬਾ ਕਾਲੇ ਵਾਲਾਂ ਲਈ ਨੰਬਰ 12 ਕੜੀ ਪੱਤਾ ਤੇ ਨਾਰੀਅਲ ਤੇਲ ਵਾਲਾਂ ਦੀ ਮਜ਼ਬੂਤੀ ਲਈ ਨੰਬਰ 13 ਅੰਡਾ ਤੇ ਦਹੀਂ ਸਿਲਕੀ ਵਾਲਾਂ ਲਈ ਨੰਬਰ 14 অ্যালোਵੇ拉 ਸਿਰ ਦੀ ਸ਼ਿਕਰੀ ਲਈ ਨੰਬਰ 15 ਮੇਥੀ ਦੇ दाਣੇ ਵਾਲਾਂ ਦੇ ਝੜਨ ਲਈ ਨੰਬਰ 16 ਨਮਕ ਸਰ੍ਹੋਂ ਦਾ ਤੇਲ ਪੀਲੇ ਦੰਦਾਂ ਲਈ ਨੰਬਰ 12 ਗੋੜ ਕਾਲੀ ਮਿਰਚ ਮੂੰਹ ਦੀ ਬੂ ਲਈ ਨੰਬਰ 18 ਕਲੌਂਜੀ ਦਾ ਪਾਣੀ ਪੇਟ ਦਰਦ ਦੂਰ ਨੰਬਰ 19 ਨਿੰਬੂ ਲੌਂਗ ਦੰਦ ਦਰਦ ਦੂਰ ਨੰਬਰ 20 ਤુલਸੀ ਦੇ ਪੱਤੇ ਮੂੰਹ ਦੀ ਸੁਰੱਖਿਆ ਲਈ ਨੰਬਰ 21 ਤુલਸੀ ਦੇ ਪੱਤੇ ਤੇ ਅਦਰਕ ਦੀ ਚਾਹ ਕੋਲਡ ਖਤਮ ਨੰਬਰ 22 ਲਸਣ ਦਾ ਪੇਸਟ ਕਮਰ ਦਰਦ ਲਈ ਨੰਬਰ 23 ਤਿਲ ਦਾ ਤੇ ਜੋੜ ਦਰਦ ਲਈ ਨੰਬਰ 24 ਮਸੂਰ ਦੀ ਦਾਲ ਹੱਡੀਆਂ ਦਰਦ ਦੂਰ ਨੰਬਰ 5 ਗਰਮ ਪਾਣੀ ਤੇ ਸੈਲੂਨ ਦਾ ਤੇ ਪਿੱਠ ਦਰਦ ਲਈ ਨੰਬਰ 26 ਸੂਜ ਸੋਜ ਲਈ ਹਲਦੀ ਵਾਲਾ ਦੁੱਧ ਨੰਬਰ 26 ਗੋੜ ਤੇ ਦੇਸੀ ਘਿਓ ਦਿਲ ਦੀ ਸੁਰੱਖਿਆ ਲਈ ਨੰਬਰ 27 ਖਸਕਾਸ ਤੇ ਦੁੱਧ ਸਰੀਰ ਦੀ ਤਾਕਤ ਲਈ ਨੰਬਰ 29 ਬਦਾਮ ਅਖਰੋਟ ਦਿਮਾਗ ਤੇ ਸਰੀਰ ਦੀ ਤਾਕਤ ਲਈ ਨੰਬਰ 30 ਹਲਦੀ ਵਾਲਾ ਦੁੱਧ ਰਾਤ ਨੂੰ ਚੰਗੀ ਨੀਂਦ ਲਈ ਨੰਬਰ 31 ਅਸ਼ਵਗੰਧਾ ਚੂਰਨ ਸਟ्रेस ਦੂਰ ਨੰਬਰ 32 ਗਰਮ ਪਾਣੀ ਤੇ ਸ਼ਹਿਦ ਹਾਰਟ ਅਟੈਕ ਲਈ ਨੰਬਰ ਦੂਰ ਕਰਨ ਲਈ ਨੰਬਰ 33 ਅਦਰਕ ਨੀਂਬੂ ਨੱਕ ਬੰਦ ਲਈ ਨੰਬਰ 34 ਅਲਸੀ ਤੇ ਆਮਲਾ ਕੈਲੇਸਟਰੋਲ ਕੱਟ ਲਈ ਨੰਬਰ 35 ਬੇਲ ਦੇ ਪੱਤੇ ਦਿਲ ਦੀ ਤਾਕਤ ਤੇ ਮਜ਼ਬੂਤੀ ਲਈ ਨੰਬਰ ਅਨਾਰ ਦਾ ਰਸ ਖੂਨ ਵਧਾਉਣ ਲਈ ਨਿੰਬੂ ਦਾ ਸ਼ਿਲਕਾ ਪੈਰ ਦੀ ਬੂਲ ਲਈ ਚਾਹ ਪੱਤੀ ਦਾ ਤੇਸਟ ਅੱਖਾਂ ਦੀ ਥਕਾਵਟ ਦੂਰ ਆਮਲਾ ਦਾ ਜੂਸ ਥਕਾਵਟ ਦੂਰ ਗੁਰਦਾ ਪਾਣੀ ਸ਼ਰੀਰ ਦੀ ਗਰਮੀ ਦੂਰ ਪਿਆਜ਼ ਦਾ ਰਸ ਨੂੰ ਲੱਗਣ ਚਿਹਰਾ ਹੱਤ ਦਹੀਂ ਤੇ ਹਲਦੀ ਨੈਚੁਰਲ گلاب رس مو ٹھیک ناریل تیل کے آملے کا تیل والنے گلاب کے پتے پیس کے نیچرلی بام ل ਸਵੇਰੇ ਰੋਜ਼ ਗਰਮ ਪਾਣੀ ਮੋਟਾਪਾ ਘਟ ਗੋੜ ਤੇ ਸੋងਸ ਖਾਂਸੀ ਲਈ ਜੀਰੇ ਦਾ ਪਾਣੀ ਮੋਟਾਪਾ ਘਟ ਆਲੂ ਦਾ ਰਸ ਡਾਗ ਸਰਕਲਸ ਲਈ ਰੋਜ਼ ਵਾਟਰ ਨੈਚੁਰਲ ਬਿਊਟੀ ਲਈ ਗਰਮ ਪਾਣੀ ਤੇ ਅਜਵਾਇਨ ਹਾਜਮਾ ਲਈ ਨਿੰਬੂ ਤੇ ਕਾਲਾ ਨਮਕ ਪੋਕਵ ਦੋਣ ਲਈ ਨਿੰਬੂ ਦੇ ਛਿਲਕੇ ਦੀ ਚਾਹ ਲਿਵਰ ਲਈ ਵਧੀਆ ਹੁੰਦੀ ਹੈ ਅੱਖਾਂ ਦੀ ਰੋਸ਼ਨੀ ਲਈ ਗੁਲਾਬ ਜਲ ਲਗਾਓ ਗਾਜਰ ਦਾ ਜੂਸ ਅੱਖਾਂ ਲਈ ਫਾਇਦੇਮੰਦ ਨਿੰਬੂ ਦਾਰਸ਼ਿਕਾ ਖੁਜਲੀ ਲਈ ਹਰ ਰੋਜ਼ ਤુલਸੀ ਦੇ ਪੱਤੇ ਕੋਲਡ ਤੇ ਖਰਾਸ਼ ਦੂਰ ਹਲਦੀ ਵਾਲੇ ਪਾਣੀ ਨਾਲ ਘਰਾਰੇ ਗਲੇ ਦੀ ਇਨਫੈਕਸ਼ਨ ਗਾਇਬ ਨਾਭੀ ਵਿੱਚ ਨਾਰੀਅਲ ਦਾ ਤੇਲ ਹੌਲੀ-ਹੌਲੀ ਚਿਹਰਾ ਗਲੋ ਅੱਧੀ ਛੋਟੀ ਇਲਾਇਚੀ ਰੋਜ ਮੂੰਹ ਦੀ ਗੂ ਖਤਮ ਇੱਕ ਚਮਚ ਗੁੜ ਤੇ ਕੀ ਹਾਰਮੋਨ ਬੈਲੈਂਸ ਲਈ ਕੱਚਾ ਕਟਿਆ ਹੋਇਆ ਪਿਆਜ਼ ਚੱਕਰ ਆਉਣ ਤੇ ਇੱਕ ਚਮਚ ਸੌਂਫ ਗੁੰਗੁਨੇ ਪਾਣੀ ਵਿੱਚ ਪੇਟ ਸਾਫ਼ ਤੇ ਚਮਕਦਾਰ ਚਿਹਰੇ ਲਈ ਇੱਕ ਛੁਟਕੀ ਕਾਲੀ ਮਿਰਚ ਪਾਊਡਰ ਤੇ ਅਜਵਾਇਨ ਪੇਟ ਦਰਦ ਖਤਮ ਤੇ ਹਾਜਮਾ ਸਹੀ ਹਲਦੀ ਤੇ ਐਲੋਵੇਰੇ ਦਾ ਪੇਸਟ ਚਿਹਰੇ ਤੇ ਗਲੋ ਆਪਣੇ ਆਪ ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਏ ਤਾਂ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਕਿਉਂਕਿ ਅਸੀਂ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦੇ ਹਾਂ ਤਾਂ ਅਸੀਂ ਤੁਹਾਰੀ ਸੇਹਤ ਨੂੰ ਟਿਕਾ ਖਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਜਿਹੜੇ ਪੈਸੇ ਨੇ ਆ ਔਰ ਡਾਕਟਰਾਂ ਨੂੰ ਨਾ ਦਿਓ ਕਿ ਸਾਡੇ ਘਰ ਵਿੱਚ ਹੀ ਇਲਾਜ ਹੈ ਤੇ ਅਸੀਂ ਉਹ ਇਲਾਜ ਖੁਦ ਕਰ ਸਕਦੇ ਹਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ-ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਨਾ ਭੁੱਲਿਓ ਕਿਉਂਕਿ ਅਸੀਂ ਬਹੁਤ ਮਿਹਨਤ ਕਰ ਰਹੇ ਹਾਂ ਤੇ ਪਰ ਸਾਡੇ ਅਜੇ ਸਬਸਕ੍ਰਾਈਬਰ 15 ਤੇ 15 ਹੀ ਨੇ ਪਲੀਜ਼ ਸਾਨੂੰ ਸਪੋਰਟ ਕਰੋ ਜੇ ਤੁਸੀਂ ਸਾਨੂੰ ਸਬਸਕ੍ਰਾਈਬ ਕਰਦੇ ਹੋ ਸਾਡੇ ਕਮੈਂਟ ਕਰਦੇ ਹੋ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਤੇ ਹਰ ਸਾਡਾ ਆਪਣੇ ਆਪ ਮਾਨ ਕਰਦਾ ਹੈ ਕਿ ਅਸੀਂ ਵੀਡੀਓ ਪਾਈਏ ਤੇ ਤੁਹਾਨੂੰ ਥੋੜੀ ਇਨਫੋ ਇਨਫੋਰਮੇਸ਼ਨ ਦੀ ਗੇ ਪਲੀਜ਼ ਤੁਸੀਂ ਸਾਨੂੰ ਸਪੋਰਟ ਕਰੋ ਤੇ ਸਾਡੇ ਨਾਲ ਕਨੈਕਟ ਰਹੋ ਤੇ ਜੇ ਤੁਸੀਂ ਇਦਾਂ ਹੀ ਸਾਨੂੰ ਸਪੋਰਟ ਕਰੋਗੇ ਅਸੀਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓਜ਼ ਤੁਹਾਡੇ ਲਈ ਪਾਉਂਦੇ ਰਵਾਂਗੇ ਧੰਨ ਕੀ ਧੰਨਵਾਦ